ਮੈਂ ਗੌਤਮ ਘੋੜੇਲਾ, ਯੁਵਰਾਜ ਗੌਤਮ ਘੋੜੇਲਾ ਫਾਰਮ, ਮਲੋਟ ਰੋਡ, ਗਾਂਵ ਕੋੜਾਂਵਾਲੀ। ਅੱਜ ਮੈਂ Agriculture ਡਿਪਾਰਟਮੈਂਟ ਦੇ ਵਿੱਚੋਂ ਸਾਡੇ ਬਹੁਤ ਸੂਝਵਾਨ ਆਫੀਸਰ ਰਾਜਦਵਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਮੇਰੇ ਖੇਤ ਆਏ। ਮੈਂ ਜਿੰਨੇ ਵੀ ਕਿਸਾਨ ਵੀਰ ਹੈ, ਉਹਨਾਂ ਨੂੰ ਅਪੀਲ ਕਰਦਾ ਕਿ ਮੈਂ ਪਿਛਲੇ 12 ਸਾਲ ਤੋਂ ਝੋਨੇ ਦੀ ਪਰਾਲੀ ਤੇ ਕਣਕ ਦੇ ਨਾੜ ਨੂੰ ਅੱਗ ਨਹੀਂ ਲਾਈ। ਮੈਂ ਪਰਾਲੀ ਜਿਹੜੀ ਹੈਗੀ ਹੈ, ਇਹ ਕੁਛ ਤਾਂ ਜਿਹੜੇ ਗੁੱਜਰ ਭਾਈਚਾਰਾ ਬੈਠਾ ਹੈ, ਉਹਨਾਂ ਨੂੰ ਸੁਕਾ ਦੇਈਦੀ ਹੈ, ਕੁਛ ਜਿਹੜੀ ਹੈ ਗੱਠਾਂ ਬਣਾ ਦੇਈਦੀਆਂ, ਬਾਕੀ ਸਾਰੇ ਨੂੰ ਵਿੱਚ ਹੀ ਵਾਹ ਕੇ ਤੇ ਕਣਕ ਬੀਜਦੇ ਹਾਂ। ਇਹਦੇ ਨਾਲ ਮੇਰੀ ਜ਼ਮੀਨ ਦੀ ਜਿਹੜੀ ਹੈ ਕੁਆਲਿਟੀ ਬਹੁਤ ਵਧੀਆ ਹੋ ਗਈ ਜੀ। ਦੂਜਾ, ਮੈਂ ਪਿਛਲੇ 8 ਸਾਲ ਤੋਂ ਕੋਈ ਵੀ ਹਾਰਮਫੁਲ ਪੈਸਟੀਸਾਈਡ, ਜਿਹਦੇ ਵਿੱਚ ਜਿਵੇਂ ਆਪਣੇ ਮੋਨੋ ਹੈ, ਕਲੋਰੋ ਹੈ, ਜਾਂ ਥੱਲੇ ਜਿਵੇਂ ਵੀ ਕੋਈ ਪਦਾਨ ਵਗੈਰਾ, ਇਹ ਮੈਂ ਗ੍ਰੈਨੂਅਲ ਕੁਛ ਵੀ ਨਹੀਂ ਪਾਉਂਦਾ। ਔਰ ਯੂਨੀਵਰਸਿਟੀ ਰਿਕਮੈਂਡਡ ਡੋਜ਼ ਦੇ ਉੱਤੇ ਹੀ ਯੂਰੀਆ ਤੇ ਜਿਹੜੀ ਸਪਰੇਅ ਹੈ, ਉਹ ਮੈਂ ਕਰਦਾ। ਮੇਰੇ ਖੇਤ ਦੇ ਵਿੱਚ ਜਿਹੜੀ ਇਸ ਟਾਈਮ 1121 ਬਾਸਮਤੀ ਲਾਈ ਹੋਈ ਹੈ, ਲਗਭਗ 32-33 ਏਕੜ, ਜੋ ਕਿ ਮੇਰੀ ਜ਼ਮੀਨ ਦੀ ਇਹ ਜਦੋਂ ਤੋਂ ਮੈਂ ਹਾਰਮਫੁਲ ਪੈਸਟੀਸਾਈਡ ਨਹੀਂ ਕਰਦਾ ਜਾਂ ਖਾਦ ਜਿਹੜੀ ਹੈ, ਯੂਰੀਆ ਜਿਹੜੀ ਹੈ, ਉਹ ਯੂਨੀਵਰਸਿਟੀ ਰਿਕਮੈਂਡਡ ਡੋਜ਼ ਪਾਉਂਦੇ ਹਾਂ, ਤਾਂ ਝੋਨਾ ਜਿਹੜਾ ਹੈ ਉਹ ਡਿੱਗਦਾ ਨਹੀਂ ਗਾ, ਹਮੇਸ਼ਾ ਖੜ੍ਹਾ ਰਹਿੰਦਾ ਹੈ। ਕੁਆਲਿਟੀ ਬਹੁਤ ਵਧੀਆ ਬਣਦੀ ਹੈ। ਜਦੋਂ ਮੰਡੀ ਜਾਂਦੇ ਹਾਂ ਤਾਂ ਉਹਦਾ ਐਕਸਟਰਾ ਰੇਟ ਜਿਹੜਾ ਹੈ ਤੇ ਨਾਲੇ ਗਾਹਕ ਜਿਹੜਾ ਹੈ ਉਹਨੂੰ ਭੱਜ ਕੇ ਪੈਂਦਾ ਕੁਆਲਿਟੀ ਕਰਕੇ। ਇਹਦਾ ਕਾਰਨ ਇੱਕ ਹੋਰ ਵੀ ਹੈ ਕਿ ਮੈਂ ਆਪਣੇ ਘਰੇ ਜਿਹੜੀ ਰੂੜੀ ਹੈ, ਉਹ ਅਸੀਂ ਤਿਆਰ ਕਰਦੇ ਹਾਂ, ਜਿਹਨੂੰ ਪੰਚ ਗਵੇ ਕਹਿੰਦੇ ਆ। ਪੰਚ ਗਵੇ ਦੇ ਵਿੱਚ ਪੰਜ ਚੀਜ਼ਾਂ ਆ ਜਾਂਦੀਆਂ ਜੀ। ਇੱਕ ਤਾਂ ਗਾਂ ਦਾ ਗੋਬਰ, ਗਾਂ ਦਾ ਪਿਸ਼ਾਬ, ਗੁੜ ਤੇ ਬੇਸਣ, ਤੇ ਇੱਕ ਜਿਵੇਂ ਪੁਰਾਣੇ ਦਰਖਤ ਹੈਗੇ ਆ ਆਪਣੇ ਜਿਹੜੇ ਜਿੱਥੇ ਖਾਦ ਨਹੀਂ ਪੈਂਦੀ, ਜਿਵੇਂ ਬੋਹੜ ਹੋਇਆ, ਪਿੱਪਲ ਹੋਇਆ ਜਾਂ ਨਿੰਮ ਹੋਇਆ, ਉਹਨਾਂ ਦੇ ਥੱਲੇ ਦੀ ਥੋੜ੍ਹੀ ਜਿਹੀ ਮਿੱਟੀ, ਇਹਨੂੰ ਮਿਕਸ ਕਰਕੇ, ਇਹ ਤਿਆਰ ਕਰਕੇ ਅਸੀਂ ਰੂੜੀ ਦੇ ਵਿੱਚ ਮਿਕਸ ਕਰਦੇ ਹਾਂ। ਜਿਹੜੀ ਕਿ ਇੱਕ ਟਰਾਲੀ 1 ਕਿੱਲੇ ਦੀ ਰੂੜੀ ਪਾਉਂਦੇ ਹਾਂ, ਉਹਦਾ ਵੀ ਬਹੁਤ ਹੀ ਅੱਛਾ ਰਿਜ਼ਲਟ ਰਹਿੰਦਾ ਹੈ। ਥੱਲੇ ਕੋਈ ਵੀ ਫੰਗਸ ਵਗੈਰਾ ਨਹੀਂ ਲੱਗਦੀ। ਦੂਜਾ, ਇਹ ਚੀਜ਼ਾਂ ਵੇਖਦੇ ਹੋਏ ਵੀ ਇੰਨੇ 12 ਸਾਲ ਹੋ ਗਏ ਅੱਗ ਨਹੀਂ ਲਾਈ, ਤਾਂ ਮੈਂ ਯੂਨੀਵਰਸਿਟੀ ਲੁਧਿਆਣਾ ਵਾਲਿਆਂ ਨੇ, ਪਿੱਛੇ ਡਾਕਟਰ ਆਏ ਸੀ, ਉਹਨਾਂ ਨੇ ਮੇਰੀ ਜ਼ਮੀਨ ਦਾ ਸੈਂਪਲ ਲੈ ਕੇ ਗਏ ਹੈ। ਉਹਦੀ ਰਿਪੋਰਟ ਜਿਹੜੀ ਹੈ ਉਹ ਦੇਖੋ 15-20 ਦਿਨਾਂ ਦੇ ਵਿੱਚ ਆ ਜਾਊਗੀ। ਲੇਕਿਨ ਜਦੋਂ ਰਿਪੋਰਟ ਲਈ ਸੀ, ਡਾਕਟਰ ਜਗਦੀਸ਼ ਅਰੋੜਾ ਆਏ ਸੀ ਅਤੇ ਨਾਲ ਹੀ ਜਿਹੜੇ ਅੱਗ ਲਾਉਂਦੇ ਹੈ ਗੁਆਂਢ ਦੇ ਵਿੱਚ, ਉਹਨਾਂ ਦਾ ਵੀ ਉਹ ਮਿੱਟੀ ਦਾ ਸੈਂਪਲ ਲੈ ਕੇ ਗਏ ਹੈ। ਲੇਕਿਨ ਜਦੋਂ ਮਿੱਟੀ ਦਾ ਸੈਂਪਲ ਲਿਆ ਤਾਂ ਉਹਨਾਂ ਨੇ ਖੁਦ ਹੀ ਇਸ ਨੂੰ ਮੰਨਦੇ ਸੀਗੇ, ਗੌਤਮ ਜੀ, ਬਹੁਤ ਅੱਛਾ, ਤੁਹਾਡੀ ਜ਼ਮੀਨ ਦੇ ਵਿੱਚ ਕਾਰਬਨ ਮਾਤਰਾ ਜਿਹੜੀ ਹੈ ਉਹ ਬੜੀ ਹੈਗੀ। ਤਾਂ ਮੈਂ ਸਾਰੇ ਹੀ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਜਿਵੇਂ ਮੈਂ ਖੇਤੀ ਕਰ ਰਿਹਾ ਉਸ ਤਰ੍ਹਾਂ ਕਰੋ, ਜਿਹਦੇ ਨਾਲ ਆਪਣੀ ਖਾਦ ਸਪਰੇਅ ਦੀ ਬੱਚਤ ਹੋਵੇ, ਨਾਲੇ ਆਪਣੀ ਜ਼ਮੀਨ ਦੀ ਜਿਹੜੀ ਹੈ ਉਰਵਰਕਤਾ ਵਧੇ, ਉਪਜਾਊ ਸ਼ਕਤੀ ਵਧੇ। ਤਾਂ ਮੈਂ ਫਿਰ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਇਸ ਪਾਸੇ ਆਓ, ਫਾਲਤੂ ਦੀਆਂ ਖਾਦਾਂ ਅਤੇ ਫਾਲਤੂ ਦੇ ਸਪਰੇਆਂ ਤੋਂ ਬਚੋ। ਜੈ ਹਿੰਦ।